ਤੁਹਾਡੇ ਪਿੰਡ 'ਚ ਬਹੁਤ ਸਾਡਾ ਸਵਾਗਤ ਆ ਸਰ। ਸਰ, ਆਪਕਾ ਨਾਮ ਤੇ ਮੇਰਾ ਨਾਮ?
ਸਰ, ਮੇਰਾ ਨਾਮ ਰਕੇਸ਼ ਕੁਮਾਰ ਹੈ, ਪਿੰਡ ਟਾਂਡੇ ਤੋਂ, ਜਿਲਾ ਗੁਰਦਾਸਪੁਰ ਹੈ, ਬਲਾਕ ਦੀਨਾਨਗਰ ਹੈ। ਮੈਂ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ। ਮੇਰੇ ਨਾਲ ਪੰਜ ਮੈਂਬਰ ਚੁਣੇ ਗਏ ਹਨ, ਜਿਨ੍ਹਾਂ ਵਿੱਚ ਤਿੰਨ ਜੈਂਟਸ ਔਰ ਦੋ ਲੇਡੀਜ਼ ਹੈ। ਅਤੇ ਰਕੇਸ਼ ਕੁਮਾਰ ਸਨ ਆਫ ਕਰਨ ਸਿੰਘ ਜਿਹੜਾ ਵੀ ਮੇਰੇ ਨਾਲ ਇੱਕ ਮੈਂਬਰ ਚੁਣਿਆ ਗਿਆ ਹੈ, ਇੱਕ ਮੁਖਤਿਆਰ ਸਿੰਘ ਔਰ ਇੱਕ ਅਰਚਨਾ ਦੇਵੀ, ਹਰਵਿੰਦਰ ਕੌਰ ਅਤੇ ਸੁਰੇਸ਼ ਕੁਮਾਰ, ਜਿਹੜੇ ਮੇਰੇ ਨਾਲ ਪੰਚ ਚੁਣੇ ਗਏ ਆ। ਅਤੇ ਸਾਰੇ ਦੇ ਸਾਰੇ ਨੌਜਵਾਨ ਹੈ। ਆਪਾਂ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਨ ਦੀ ਇਹੋ ਹੀ ਅੱਗੇ ਸਾਡੀ ਮੁਹਿੰਮ ਹੈ ਵੀ ਵੱਧ ਤੋਂ ਵੱਧ ਆਪਾਂ ਪਿੰਡ ਦਾ ਕੰਮ ਕਰੀਏ, ਤਾਂ ਕਿ ਜੋ ਸਾਨੂੰ ਲੋਕਾਂ ਨੇ ਚੁਣਿਆ ਤਾਂ ਆਪਾਂ ਲੋਕਾਂ ਦੀ ਗੱਲਾਂ 'ਤੇ ਖਰੇ ਉਤਰਾਂਗੇ।
ਠੀਕ ਸਰ। 5 ਲੱਖ ਉਹਨੂੰ ਦੇਣਾ ਤੁਹਾਨੂੰ ਜੋ ਵਿਕਾਸ ਵਾਸਤੇ, ਉਹ ਤੁਹਾਨੂੰ ਦੇਗਾ ਨਹੀਂ ਦੇਗਾ, ਇਹ ਮੈਨੂੰ ਗੱਲ ਦਾ ਨੋਟ ਕਰੋ ਸਰ।
ਸਰ, ਜੋ ਆਮ ਪਾਰਟੀ ਦੀ ਸਰਕਾਰ ਸ਼੍ਰੀ ਭਗਵੰਤ ਮਾਨ ਜੀ ਨੇ ਬੋਲਿਆ ਅੱਜ ਤੱਕ, ਉਹਨਾਂ ਨੇ ਪੂਰਾ ਕੀਤਾ ਅਤੇ ਸਾਨੂੰ ਉਮੀਦ ਹੈ ਵੀ ਉਹਨਾਂ ਨੇ 5 ਲੱਖ ਦਾ ਵਾਅਦਾ ਕੀਤਾ ਵੀ ਜਿਹੜੀ ਸਰਕਾਰ ਸਰਬਸੰਮਤੀ ਨਾਲ ਪਿੰਡ 'ਚ ਬਣੇਗੀ ਅਤੇ ਉਹਨੂੰ ਆਪਾਂ 5 ਲੱਖ ਦਾਂਗੇ। ਸਾਨੂੰ ਯਕੀਨ ਹੈ ਵੀ ਉਹ ਜ਼ਰੂਰ ਦੇਣਗੇ ਅਤੇ ਆਪਾਂ ਉਹ 5 ਲੱਖ ਦਾ ਪਿੰਡ 'ਚ ਚੰਗੀ ਤਰ੍ਹਾਂ ਵਿਕਾਸ ਕਰਾਂਗੇ। ਸਰ, ਸਾਡੀ ਤਾਂ ਇਹੋ ਹੀ ਸੋਚ ਹੈ ਨੌਜਵਾਨਾਂ ਦੀ।
ਸਰ, ਜਿਹੜੀ ਸੜਕਾਂ ਬਾਰੇ ਹੋਈ ਆ, ਸੜਕਾਂ ਖਰਾਬ ਆ, ਸਾਰਾ ਕੁਛ ਖਰਾਬ ਆ ਸਰ, ਉਹ ਕਹਿੰਦੇ ਅਸੀਂ ਸੜਕਾਂ ਬਣਾਵਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਜੋ ਬੋਲਦੇ ਆ ਉਹ ਕਰਦੇ ਆ। ਦੇਖੋ, ਹੁਣ ਸਰਕਾਰ ਨਵੀਂ ਸਰਕਾਰ ਆਈ ਹੈ, ਕੁਛ ਟਾਈਮ ਲੱਗਦਾ ਕੋਈ ਵੀ ਚੀਜ਼ ਕਰਨ ਨੂੰ, ਅਤੇ ਜੇ ਆਪਾਂ ਬੋਲਾਂਗੇ ਵੀ ਹੁਣ ਯਕਦਮ ਕੋਈ ਚੀਜ਼ ਹੋ ਜਾਏ ਤਾਂ ਇਹ ਹੋ ਨਹੀਂ ਸਕਦੀ। ਕੋਈ ਵੀ ਚੀਜ਼ ਨੂੰ ਟਾਈਮ ਲੱਗਦਾ। ਸਾਨੂੰ ਉਹਨਾਂ 'ਤੇ ਵਿਸ਼ਵਾਸ ਹੈ ਵੀ ਉਹ ਜ਼ਰੂਰ ਇਹ ਗੱਲਾਂ 'ਤੇ ਆਪਣੇ ਖਰੇ ਉਤਰਨਗੇ ਅਤੇ ਆਪਾਂ ਸਰਕਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ ਤਿਆਰ ਹਾਂ ਬਿਲਕੁਲ ਜੀ।
ਠੀਕ ਹੈ ਸਰ। ਸਾਹਿਬ ਕੋ ਇਹਨਾਂ ਨਾਲ ਅੱਜ ਅਸੀਂ ਗੱਲਬਾਤ ਕਰਦੇ ਹਾਂ, ਸਰਪੰਚ ਜਿਹੜੇ ਬਣੇ ਇਹਨਾਂ ਨਾਲ ਗੱਲਬਾਤ ਕਰੀਏ। ਸਰਪੰਚ ਸਾਹਿਬ, ਜੇ ਤੁਸੀਂ ਅੱਜ ਦੇ ਦਿਨ ਵਿੱਚ ਤੁਸੀਂ ਸਰਪੰਚ ਬਣੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਕਿੱਦਾਂ ਸਹਿਮਤੀ ਨਾਲ ਜਿੱਤੇ ਹੋ, ਕਿੱਦਾਂ ਜਿੱਤੇ ਸਰ? ਕਰੋ ਸਰ।
ਸਰ, ਇਹ ਮੈਂ ਪਿੰਡ ਦੀ ਸਹਿਮਤੀ ਨਾਲ ਚੁਣਿਆ ਗਿਆ। ਸਰਪੰਚ ਔਰ ਪੰਚ ਜਿਹੜੇ ਆਪਾਂ ਪੂਰੇ ਪਿੰਡ ਦੀ ਸਹਿਮਤੀ ਨਾਲ ਚੁਣੇ ਗਏ ਹਾਂ। ਇਹਨਾਂ ਵਿੱਚ ਸਾਡੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ। ਉਹਨਾਂ ਦੀ ਇਹ ਸੋਚਣੀ ਸੀ ਵੀ ਆਪਾਂ ਇੱਕ ਪਿੰਡ ਨੂੰ ਇਕੱਠ ਹੋ ਕੇ ਲੈ ਕੇ ਚੱਲੀਏ ਅਤੇ ਇਸ ਵਾਰ ਆਪਾਂ ਪਿੰਡ ਦੇ ਨੌਜਵਾਨਾਂ ਨੂੰ ਮੌਕਾ ਦਈਏ ਅੱਗੇ ਵਧਣ ਦਾ, ਅਤੇ ਉਹਨਾਂ ਦੀ ਸੋਚਣੀ ਬਹੁਤ ਵਧੀਆ ਆ। ਆਪਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਿੰਡ ਦੇ ਲੋਕਾਂ ਦਾ।
ਤੇ ਸਰ, ਵਿਕਾਸ ਕਿੰਨਾ ਕਰੋ ਪਿੰਡਾਂ ਦਾ ਤੁਸੀਂ?
ਵਿਕਾਸ ਸਰ, ਸਾਡੀ ਸੋਚਣੀ ਤਾਂ ਇਹੀ ਹੁਣ ਵੀ ਵੱਧ ਤੋਂ ਵੱਧ ਆਪਾਂ ਵਿਕਾਸ ਕਰਾਂਗੇ, ਕਿਉਂਕਿ ਨੌਜਵਾਨਾਂ ਨੂੰ ਜੇ ਮੌਕਾ ਦਿੱਤਾ ਤਾਂ ਨੌਜਵਾਨ ਕੁਛ ਕਰਕੇ ਦੱਸਣਗੇ ਹੁਣ ਉਹਨਾਂ ਨੂੰ। ਅਤੇ ਮੈਂ ਇਹ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਸਰਕਾਰ ਆਮ ਪਾਰਟੀ ਦੀ ਸਰਕਾਰ ਹੈ ਜਿਹੜੀ, ਇਹਨਾਂ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਹੈ ਵੀ ਸਰਬਸੰਮਤੀਆਂ ਨਾਲ ਪੰਚਾਇਤਾਂ ਚੁਣੋ ਭਗਵੰਤ ਮਾਨ ਜੀ ਨੇ, ਅਤੇ ਵੱਧ ਤੋਂ ਵੱਧ ਭਾਈਚਾਰਾ ਬਣਾ ਕੇ ਰੱਖੋ, ਅਤੇ ਆਪਾਂ ਉਹਨਾਂ ਦੀ ਗੱਲਾਂ 'ਤੇ ਖਰੇ ਉਤਰੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਉਹ ਸਾਡੇ ਨਾਲ ਚੰਗੀ ਤਰ੍ਹਾਂ ਚੱਲਣਗੇ। ਅਤੇ
ਐਸਾ ਤਾਂ ਨਹੀਂ ਹੈਗਾ ਕਿ ਜਿੱਦਾਂ ਪਹਿਲਾਂ ਦੂਸਰੇ ਸਰਪੰਚ ਬੋਲ ਕੇ ਕਰਦੇ ਕੁਛ, ਕਹਿੰਦੇ ਕੁਛ ਸੀਗੇ?
ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੋਊਗਾ। ਆਪਾਂ ਜੇ ਪਿੰਡ ਨੇ ਸਾਨੂੰ ਕਿਸੇ ਵਿਸ਼ਵਾਸ 'ਤੇ ਚੁਣਿਆ ਤਾਂ ਆਪਾਂ ਉਹਨਾਂ ਦਾ ਵਿਸ਼ਵਾਸ ਜ਼ਰੂਰ ਜਿੱਤਾਂਗੇ ਅਤੇ ਕਰਕੇ ਦੱਸਾਂਗੇ ਕੁਛ ਨਾ ਕੁਛ।
ਸਾਲਿਆ ਕਿੱਧਰ ਨੂੰ ਬਣਾਉਣਾ?
ਭੈਣ।
ਭੈਣ ਦੇ ਯਾਰ।
ਹੱਥ ਤੇ ਗੱਲਾਂ 'ਚ ਪੈ ਗਿਆ।
ਬੰਦ ਕਰ ਦੇ, ਬੰਦ ਕਰ।